ਲਓ ਜੀ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਾਬਾ ਜੀ ਹੋਰਾਂ ਨੇ ਕਰਤੀ ਸ਼ੁਰੂਆਤ ਆਪਣੇ ਲੈਂਟਰ ਦੀ।
ਬਾਬਾ ਜੀ ਭਾਈ ਜਮਾਂ 3 ਘੰਟੇ ਚ ਲੈਂਟਰ ਪਾ ਦਾਂਗੇ।
ਉੱਠ ਕੇ ਆਇਆ ਨੀਂਦ ਚ, ਇਹਨੂੰ ਆਖਿਆ ਮੂੰਹ ਮਾ ਧੋਇਆ ਹਜੇ ਜਾ ਕੇ।
ਹਾਂਜੀ।
1997 ਵੇਲੇ ਦਾ।
ਹਰੇਕ ਦੇ ਚਿਹਰੇ ਤੇ ਮੁਸਕਾਨ ਆ, ਦੇਖੋ ਬਈ, ਉਹੀ ਗੱਲਾਂ ਬਾਤਾਂ ਤੇ ਉਹੀ ਕਹਾਣੀਆਂ।
ਪੂਰੀ ਸ਼ਰਧਾ ਕਰਕੇ ਹਰ ਘਰ ਦਾ ਬੰਦਾ ਮਤਲਬ ਆਪੋ ਆਪਦਾ ਕੰਮ ਛੱਡ ਕੇ ਪੂਰੀ ਸੰਗਤ ਪਹੁੰਚੀ ਹੈ, ਹਾਂ ਡੇਰਾ।
ਡੇਰਾ ਬਾਬਾ ਨਾਗਾ ਜੀ ਵਿਖੇ ਪਹੁੰਚੇ ਹੈਗੇ। ਕਿਰਪਾ ਮਸ਼ੀਨ ਵਾਲਾ ਵੀਰ ਵੀ ਪੁੱਜ ਗਿਆ ਜਿਹਨੇ ਲੈਂਟਰ ਪਾਉਣਾਗਾ। ਸੇਵਾ ਕਰੀ ਜਾਂਦੇ ਸਾਰੇ ਸੇਵਾਦਾਰ। ਫੜ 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 ਫੜ, ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ।
ਬਾਈ ਨੂੰ ਵੜਨਾ ਪੈਣਾ ਜਿਵੇਂ।
ਹਾਂਜੀ ਮਿੱਤਰੋ, ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਅੱਜ ਦੇ ਵਲੌਗ ਦੇ ਵਿੱਚ ਲੈ ਕੇ ਚੱਲਦੇ ਆਂ ਡੇਰਾ ਬਾਬਾ ਨਾਗਾ ਜੀ ਵਿਖੇ। ਸਵੇਰ ਦੇ 6:15 ਦਾ ਟਾਈਮ ਹੈਗਾ ਤੇ ਬਸ ਜੁੜੇ ਰਹੋ ਅੱਜ ਦੀ ਵੀਡੀਓ ਦੇ ਨਾਲ। ਤੇ ਕਈ ਦਿਨ ਹੋ ਗਏ ਸੀਗੇ ਡੇਰੇ ਵਿਖੇ ਸੇਵਾ ਚੱਲ ਰਹੀ ਸੀਗੀ, ਤੇ ਜਿਹੜੇ ਕਿ ਪਿੱਛੇ ਪਹਿਲਾਂ ਤਾਂ ਕੰਧ ਕੱਢੀ ਸੀ ਨਾ, ਜਿਨ੍ਹਾਂ ਨੇ ਆਪਣੇ ਬਲੌਗ ਨਹੀਂ ਦੇਖੇ ਉਹ ਜਾ ਕੇ ਜ਼ਰੂਰ ਬਲੌਗ ਦੇਖਣ। ਤੇ ਨਾਲੇ ਪਈ ਜਾਂਦੇ ਸੀ ਬਰਾਂਡੇ, ਤੇ ਉਹਨਾਂ ਦੀ ਪਊਗੀ ਅੱਜ ਛੱਤ, ਤੇ ਸਾਰੇ ਸੇਵਾਦਾਰ ਆਉਣਗੇ ਆਪਣੇ ਪਿੰਡ ਦੇ ਅੱਜ, ਤੇ ਕਰਦੇ ਆਪਾਂ ਵੀ ਪਾਉਣੇ ਆ ਸੇਵਾ 'ਚ ਹਿੱਸਾ। ਤੇ ਜੁੜੇ ਰਹੋ ਬਲੌਗ ਦੇ ਨਾਲ ਐਂਡ ਤੱਕ, ਆਪਣਾ ਬਲੌਗ ਜ਼ਰੂਰ ਦੇਖਿਓ। ਤੇ ਸਵੇਰੇ ਸਵੇਰੇ ਚੱਲਦੇ ਹਾਂ ਆਪਾਂ ਡੇਰਾ ਬਾਬਾ ਨਾਗਾ ਜੀ ਵਿਖੇ ਜੀ। ਤੇ ਆਪਾਂ ਪਹੁੰਚ ਗਏ ਡੇਰਾ ਬਾਬਾ ਨਾਗਾ ਜੀ ਵਿਖੇ,
ਕਿਉਂਕਿ ਪੁੱਤਰ ਇਸ ਕਰਕੇ ਸਹਾਰਾ ਮਾਂ ਪਿਓ ਮੰਨਦਾ।
ਤੇ ਉਹ ਬਰਾਂਡਿਆਂ ਦੀ ਪਊ ਛੱਤ ਅੱਜ।
ਕੋਈ ਵੀ ਤਰੀਕਾ ਵਿਧੀ ਇਹਨਾਂ ਵਿੱਚੋਂ ਬਚਾ ਨਹੀਂ ਸਕਦਾ। ਹੇ ਸੁਆਮੀ, ਹੇ ਪ੍ਰਮਾਤਮਾ ਪ੍ਰਭੂ, ਅੱਜ ਕਿਰਪਾ ਕਰਕੇ ਸਾਨੂੰ ਬਚਾ ਲੈ, ਸਾਡਾ ਜੀਵਨ ਤਬਾਹ ਹੋ ਜਾਵੇਗਾ, ਕਿਰਪਾ ਕਰ ਸਾਡੇ ਤੇ। ਪਰਮਾਤਮਾ ਨੇ ਰਹਿਮਤ ਵਰਤਾਈ, ਪਰਮੇਸ਼ਰ ਦਿੱਤਾ ਬੰਨਾ। ਜਿਨ੍ਹਾਂ ਵਿਕਾਰਾਂ ਕਰਕੇ ਮਨੁੱਖ ਦਾ ਜੀਵਨ ਤਬਾਹ ਹੋ ਰਿਹਾ ਹੈ, ਜਿਨ੍ਹਾਂ ਵਿਕਾਰਾਂ ਦਾ ਕਰਕੇ ਡੁੱਬ ਰਿਹਾ ਹੈ, ਜਦੋਂ ਭਾਵਨਾ ਕਰਕੇ ਅਰਦਾਸ ਕੀਤੀ ਪਰਮਾਤਮਾ।
ਲਓ ਬਈ, ਇੱਧਰ ਸੇਵਾਦਾਰ ਸਾਰੇ ਸੇਵਾ ਕਰੀ ਜਾਂਦੇ ਹੈਗੇ, ਤੇ ਜਿਹੜੇ ਆਪਣੇ ਸੱਤ ਤੇ ਵੀਰ ਭਾਈ ਆਉਣਗੇ ਹਨਾ, ਤੇ ਉਹਨਾਂ ਲਈ ਦਾਲ ਸਬਜ਼ੀ ਦਾ ਪ੍ਰਬੰਧ ਕਰੀ ਜਾਂਦੇ ਆ ਬਾਈ। ਆ ਦੇਖੋ, ਸਵੇਰੇ ਸਵੇਰੇ ਬਾਈ ਸੇਵਾਦਾਰ ਪਹੁੰਚੇ ਹੋਏ। ਇਧਰਲੇ ਪਾਸੇ ਬਾਈ ਬਣੀ ਜਾਂਦੀ ਹੈ ਸਾਰੇ ਸੇਵਾਦਾਰਾਂ ਵਾਸਤੇ ਹਨਾ, ਤੇ ਸਾਰਾ ਕੰਮ ਟਾਈਮ ਤੇ ਕਰਦੇ ਸਾਰੇ ਸੇਵਾਦਾਰ। ਲਓ ਜੀ, ਸੇਵਾਦਾਰਾਂ ਨੇ ਚੀਰਤੇ ਸੀਗੇ ਆਲੂ ਤੇ ਸਬਜ਼ੀ ਚੀਰਤੀ ਤੇ ਚਲਾਤੀ ਭੱਠੀ ਤਾਊ ਹੋਰਿਆਂ ਨੇ, ਤੇ ਹੁਣ ਬਣਾਉਣਗੇ ਸਬਜ਼ੀ।
ਤੇ ਬਸ ਸੇਵਾ ਸਵੇਰ ਦੀ ਜਾਰੀ ਆ, ਸਾਰੇ ਸੇਵਾਦਾਰ ਸੇਵਾ ਕਰੀ ਜਾਂਦੇ ਹੈਗੇ। ਤੇ ਕੇਰਾਂ ਸਬਜ਼ੀ ਚੀਰ ਕੇ ਸਬਜ਼ੀ ਧਰਤੀ ਤੇ ਹੁਣ ਆਪਾਂ ਮਾਰਦੇ ਝਾੜੂ ਤੇ ਫੇਰ ਦੇਖਦੇ ਹਾਂ ਕੀ ਗੱਲਬਾਤ ਬਣਦੀ ਆ। ਲਓ ਬਈ ਸੇਵਾਦਾਰ ਲਾਗੇ ਪਹੁੰਚਣ ਡੇਰਾ ਬਾਬਾ ਨਾਗਾ ਜੀ ਵਿਖੇ, ਤੇ ਆਪਾਂ ਵੀ ਇੱਧਰ ਭਾਂਡੇ ਭੁੰਡਿਆਂ ਦੀ ਸੇਵਾ ਬਰਤਨ ਮਾਂਜਣ ਵਾਸਤੇ ਹਨਾ, ਤਾਂ ਕਰਕੇ ਟੱਬ ਤਿਆਰ ਕਰੀ ਜਾਂਦੇ ਆ। ਇੱਧਰ ਵਾਸਤੇ ਸੇਵਾਦਾਰ ਆਉਂਦੇ ਹੈਗੇ ਭਾਂਡੇ ਲਈ, ਤੇ ਜਿਹੜੀ ਵੀ ਸੰਗਤ ਆਊਗੀ ਹਨਾ, ਲੰਗਰ ਪਾਣੀ ਦਾ ਵੀ ਪ੍ਰੋਗਰਾਮ ਆਪਾਂ ਸਵੇਰੇ ਕਰਤਾ। ਤੇ ਬਾਕੀ ਆ ਭਾਂਡੇ ਕਰਨਗੇ ਸਾਫ਼ ਬਾਈ, ਤਾਊ ਵਰਗੇ ਸਾਰੇ ਲੱਗੇ ਪਏ ਆ ਸੇਵਾਦਾਰ। ਟਰੈਕਟਰ ਟਰੂਟਰ ਬਾਈ ਆ ਰਹੇ ਹੈਗੇ, ਰਾਤ ਦੇ ਆਲੇ ਟਰਾਲੀਆਂ ਭਰਾ ਕੇ ਖੜਾ ਰੱਖੀਆਂ ਤੇ ਹੁਣ ਜਾਂਦੇ ਆ ਬਾਕੀ ਲੈਣ ਹੋਰ ਸਮਾਨਾ। ਤੇ ਬਾਕੀ ਚੱਲਦੇ ਆ ਹੁਣ ਆਪਾਂ ਉਧਰਲੇ ਪਾਸੇ ਜਿੱਧਰ ਆਪਣੀ ਪਊਗੀ ਛੱਤ, ਤੇ ਕ੍ਰਿਸ਼ਨ ਬਾਈ ਇਲੈਕਟ੍ਰੋਨਿਕ ਵਰਕਸ ਇਹਦੇ ਨਾਲ ਕਰਾਉਣੇ ਆਪਾਂ ਉੱਥੇ ਸੇਵਾ ਜਾ ਕੇ। ਲਓ ਬਈ ਫਰੈਂਡਸ ਪਹੁੰਚ ਗਿਆ ਫਰੈਂਡਸ। ਹਲਾ ਬਈ ਫਰੈਂਡਸ, ਇੱਥੇ ਪਾਉਣੀ ਛੱਤ। ਲਓ ਬਈ ਇੱਥੇ ਪਾਉਣੀ ਛੱਤ।
ਸੇਵਾ ਦਾ ਵੱਧ ਤੋਂ ਵੱਧ ਪਹੁੰਚੋ।
ਬਈ ਸੇਵਾਦਾਰ ਛੱਤ ਤੇ ਦਰਸ਼ਨ ਪਾ ਗਏ ਨੇ। ਤੇ ਇਹਦੇ ਥੱਲੇ ਆਪਾਂ ਬਾਕਸਾਂ ਦੇ ਥੱਲੇ ਅਖਬਾਰ ਪਾਉਣੇ ਤਾਂ ਕਿ ਵੀ ਸੌਖੇ ਨਿਕਲ ਜਾਣ ਬਾਅਦ ਚੋਂ ਹਨਾ। ਤੇ ਆਹ ਬਰਾਂਡੇ ਦੀ ਪਊਗੀ ਅੱਜ ਮਿੱਤਰੋ ਛੱਤ, ਤੇ ਸੇਵਾਦਾਰ ਵੱਧ ਤੋਂ ਵੱਧ ਆਉਣਗੇ ਅੱਜ, ਤੇ ਤੁਹਾਨੂੰ ਸੇਵਾ ਚੱਲਦੀ ਤੁਹਾਨੂੰ ਦਿਖਾਵਾਂਗੇ ਆਪਾਂ ਛੱਤ ਦੀ ਹਨਾ। ਤੇ ਸਾਰੇ ਸੇਵਾਦਾਰ ਰੌਣਕ ਮੇਲੇ ਵਾਲੇ ਹੋਣਗੇ, ਨਾਲੇ ਤਾਂ ਸਾਰੇ ਮੋਹ ਪਿਆਰ ਨਾਲ ਰਹਿਣਗੇ। ਤੇ ਬਾਕੀ ਜੁੜੇ ਰਹੋ ਬਲੌਗਾਂ ਦੇ ਨਾਲ ਆਪਣੇ ਦੇ ਨਾਲ। ਤੇ ਹੁਣ ਆਪਾਂ ਪਾਉਣ ਲੱਗਦੇ ਆਂਗੇ ਅਖਬਾਰ ਫੈਨ ਬਾਕਸਾਂ ਦੇ ਥੱਲੇ। ਕੰਸੀਟਾਂ ਤਾਂ ਨੱਪੀਆਂ
ਕੰਸੀਡਾ ਕਰੀਆਂ ਹਰੇਕ ਫੈਨ ਬਾਕਸ ਦੇ ਮੂਹਰੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
12 ਫੈਨ ਬਾਕਸ ਆ।
ਹਾਂ
ਦੇਖੀ ਇਧਰ ਇਸ ਤਰ੍ਹਾਂ ਕਰਕੇ ਅਖਬਾਰ ਐ ਆਇਆ ਪਿੱਛੇ ਮਿੱਛੂ ਕਰਕੇ।
ਹਾਂ,
ਹਾਂ
ਇਹ ਥੱਲੇ ਇੱਥੇ ਖੜਾ ਕੀ ਕਰਦਾ ਹੁਣ ਤੂੰ?
ਤੈਨੂੰ ਦੱਸਦਾ ਦੱਸਦਾ ਮੈਨੂੰ ਇਹ।
ਜਾ ਉਧਰ। ਲਓ ਜੀ ਸਵੇਰ ਦੇ 8:30 ਹੋਣ ਵਾਲੇ, 8:20 ਹੋ ਗਏ ਤੇ ਮਸ਼ੀਨ ਵਾਲਾ ਵੀਰ ਵੀ ਪੁੱਜ ਗਿਆ ਜਿਹਨੇ ਲੈਟਰ ਪਾਉਣਾਗਾ। ਤੇ ਬਾਕੀ ਸੇਵਾਦਾਰ ਪਹੁੰਚੀ ਜਾਂਦੇ, ਆਪਾਂ ਵੀ ਆਪਣਾ ਕੰਮ ਜਾਰੀ ਕਰ ਰੱਖਿਆ ਹੈਗਾ। ਪਾ ਤੇ ਆਪਾਂ ਫੈਨ ਬਾਕਸਾਂ ਦੇ ਥੱਲੇ ਅਖਬਾਰ, ਤੇ ਬਸ ਹੌਲੀ ਹੌਲੀ ਕੰਮ ਕਰੀ ਜਾਂਦੇ ਹੈਗੇ, ਸੇਵਾ ਕਰੀ ਜਾਂਦੇ, ਬਸ ਇਹਨੂੰ ਬੰਨ ਦਾਂਗੇ। ਬਾਕੀ ਹਰਵੰਤ ਹੋਰੀ ਆ ਰਹੇ ਆ। ਲਓ ਬਈ ਇੱਧਰ ਆਪਣਾ ਵੀ ਕੰਮ ਜਾਰੀ ਹੈ ਸੇਵਾਦਾਰਾਂ ਦਾ, ਤੇ ਪਰਲੇ ਪਾਸੇ ਮਸ਼ੀਨ ਦਾ ਸਮਾਨ ਚੜਾਉਣੇ ਆ ਤਾਂ ਹਾਂ। ਤੇ ਬਾਬਾ ਜੀ ਵੀ ਆ ਗਏ ਬਾਹਰ, ਤੇ ਸੇਵਾਦਾਰਾਂ ਕੋਲੇ ਪੁੱਜ ਜਾਣਗੇ ਬਸ। ਤੇ ਦੇਖਾ ਰੇਖੀ 'ਚ ਬਾਬਿਆਂ ਦੇ ਕੰਮ ਹੋਈ ਜਾਂਦਾਗਾ, ਤੇ ਕਿਰਪਾ ਮਾਲਕ ਦੀ। ਤੇ ਇਧਰਲੇ ਪਾਸੇ ਮਸ਼ੀਨ ਵਾਲੇ ਤੋਂ ਫੜਾਉਣੇ ਆਪਾਂ ਰੱਸਾ ਤੇ ਸਮਾਨ ਫੜਦੇ ਆ ਤਾਂ।
ਪਹੁੰਚ ਗਏ ਬਈ, ਪਹੁੰਚ ਗਏ। ਲਓ ਬਾਈ, ਕੀ ਹਰਵੰਤ ਕੀ ਚੜਾਈ ਜਾਂਦੇ ਆ?
ਆਹਾ, ਰੇਲ ਗੱਡੀ ਲੀਹ ਜੀ ਚੜਾਈ ਜਾਂਦੇ।
ਰੇਲ ਗੱਡੀ ਦੀ ਰੀਲ ਚੜਾਈ ਜਾਂਦੇ, ਫਿਰ ਚੜਾਵਾਂਗੇ ਕਿਸ਼ਤੀ ਆਪਾਂ। ਇੱਧਰ ਬਈ ਸੇਵਾਦਾਰ ਵੀ ਪਹੁੰਚ ਗਏ, ਮਾਨੀ ਸਿੰਘ ਪਲੰਬਰ। ਹੋਰ ਬਈ ਕਹਿੰਦੀ ਸੇਵਾਦਾਰ ਪਹੁੰਚੀ ਜਾਂਦੇ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਬਈ, ਭਾਰੀ ਤੋਂ ਭਾਰੀ ਸਮਾਨ ਹੋਈ ਜਾਂਦਾ ਐਂਡ ਤੱਕ। ਲੈ ਬਈ, ਇਹਦੇ ਵੀ ਦਰਸ਼ਨ ਹੋਣੇ ਸੀਗੇ ਤੇ ਪਹੁੰਚ ਗਿਆ ਮੁੰਡਾ ਸੇਵਾ ਤੇ।
ਲੈ ਖਿੱਚੋ ਬਈ।
ਵਾਹਿਗੁਰੂ ਜੀ ਕੀ ਫਤਿਹ। ਸੇਵਾਦਾਰੋ ਬੜੇ ਤੇਜ਼ ਬਣਦੇ ਹੋ, ਤੁਹਾਡੀ ਤੇਜ਼ੀ ਵੀ ਦੇਖਦੇ ਆ। ਕੋਈ ਨਾ, ਹਜੇ ਤਾਂ ਪਿਕਚਰ ਤਾਂ ਬਾਕੀ ਆ।
ਬਣ ਗਈ ਗੱਲ ਕਿ ਵਿਗੜ ਗਈ?
ਹਾਂ ਹਾਂ, ਤੇਰੀ ਘਾਟ ਸੀਗੀ ਭਾਈ। ਮਨੋਰੰਜਨ ਹੋਈ ਜਾਂਦੇ, ਨਾਲੇ ਸੇਵਾ ਕਰੀ ਜਾਂਦੇ ਸਾਰੇ ਸੇਵਾਦਾਰ। ਫੜ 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 ਰੱਖਣਾ ਪੈਂਦਾ ਵੀ, ਨਹੀਂ ਨਹੀਂ, ਫੜ ਫੜ ਰੱਖਣਾ ਪੈਂਦਾ ਵੀ ਉਧਰ ਨਾ ਡਿੱਗ ਪਏ।
ਬਾਈ ਨੂੰ ਕੱਢਣਾ ਪੈਂਦਾ ਜ਼ੋਰ ਲਾ ਕੇ।
ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ।
ਘਰੋਂ ਦੁਖੀ ਤਾਂ ਨਹੀਂ ਕ੍ਰਿਸ਼ਨਾ ਓਏ?
ਚਲੋ ਚਲੋ ਬਈ, ਕਰਦੇ ਆ ਮਸ਼ੀਨ ਖੜੀ ਬਈ। ਆਏ
ਖੜ ਜਾ, ਖੜ ਜਾ, ਖੜ ਜਾ। ਘਰੋਂ ਦੁਖੀ ਤਾਂ ਨਹੀਂ?
ਨਾ ਬਈ, ਇਹ ਬਈ ਮੋਹ ਪਿਆਰ ਆ ਇਹ।
ਬਾਈ ਪਰੇ ਰੇ ਓਏ।
ਓਏ ਆ
ਲੈ ਵੀਰੇ, ਸਾਡੇ ਹੱਥਾਂ ਤੋਂ ਬਾਹਰ ਹੋ ਗਿਆ ਚੈਨਲ ਬਾਈ, ਸਾਡੇ ਹੱਥ ਹੀ ਨਹੀਂ।
ਓਏ ਹਾਂ ਤਾਂ ਰਿਸਕ
ਉਹ ਬਾਈ ਨੂੰ ਕੱਲੇ ਨੂੰ ਖੜਾਤਾ ਯਾਰ।
ਓ ਯਾਰ, ਗਾਂਹ ਹੱਥ ਨਹੀਂ ਜਾਂਦਾ, ਉਧਰ ਬਾਈ ਖੜਾ। ਮੈਂ ਲੌਕ ਹੀ ਪੈਂਦਾ, ਲੌਕ ਪੈ ਗਿਆ।
ਚਲੋ ਸ਼ੁਕਰ ਆ। ਲੈ ਬਾਈ ਗੁਰਪ੍ਰੀਤ, ਗੁਰਪ੍ਰੀਤ ਚਾਕੀ ਇਧਰ ਓ ਗੁਰਪ੍ਰੀਤ ਚਾਕੀ।
ਨਹੀਂ, ਰੱਸੀਆਂ ਨਾਲ ਹੀ ਬੰਨ ਜੂ ਇੱਕ ਤੈਨੂੰ ਮੈਂ। ਹਾਂਜੀ ਬਾਈ।
ਬਈ ਆ ਵੀਰ, ਅਸੀਂ ਤਾਂ ਬੰਨ੍ਹਦੇ ਆ ਪੈਪਾਂ ਨਾਲ, ਠੀਕ ਆ। ਤਾਰਾ ਤੇਰਾ ਯਾਰ ਜਾਲ ਨੂੰ ਆ ਕੇ ਚੰਬੜ ਗਿਆ।
ਓਏ ਪਤਾ ਨਹੀਂ ਸੀ।
ਉੱਠ ਕੇ ਆਇਆ ਨੀਂਦ ਚ, ਇਹਨੂੰ ਆਖਿਆ ਮੂੰਹ ਮੱਥ ਧੋਇਆ ਹਜੇ ਜਾ ਕੇ।
ਹਾਂ, ਮੂੰਹ ਹੱਥ ਧੋਇਆ ਵੀਰੇ ਜਾ ਕੇ ਤੂੰ ਕੇਰਾ ਹੈ।
ਮੂੰਹ ਮੱਥ ਧੋ ਕੇ ਇਧਰ, ਮੂੰਹ ਮੱਥ ਧੋ ਕੇ, ਪੰਜ ਬਾਟੀਆਂ ਚਾਹ ਦੀਆਂ ਪੀ ਕੇ, ਪੂਰਾ ਕਾਇਮ ਹੋ ਕੇ ਫੇਰ ਆਇਆ ਹੁਣ।
8:30 9 ਵੱਜ ਗਏ ਆ। ਹਾਂ ਠੀਕ ਆ।
ਉਹਦਾ ਬੰਦੇ ਦਾ ਆਰਮੀ ਸਿਲੈਕਸ਼ਨ ਹੋ ਗਿਆ,
ਓਏ
ਹਾਂ,
ਪਰ ਉਹਨਾਂ ਨੇ ਫੌਜੀਆਂ ਦੀ ਨਿਗਾਹ ਪਤਾ ਨਹੀਂ ਕਦੋਂ ਚੈੱਕ ਕਰੀ।
ਜ਼ੋਰ ਬਾਹਲਾ ਆ ਰਿਹਾ, ਜ਼ੋਰ ਬਾਹਲਾ ਆ ਰਿਹਾ ਯਾਰ।
ਸਹੀ ਗੱਲ ਆ।
ਨਿਗਾਹ ਤਾਂ ਦੂਰੀ ਵਾਰ ਚੈੱਕ ਕਰੀ ਹੈ।
ਹਾਂ।
ਮੈਂ ਤਾਂ ਬਾਵਾ ਆਇਆ ਓਏ, ਬਾਵਾ ਆ ਕੇ ਆਹ ਮਹੀਨਾ ਹੋ ਗਿਆ ਕੰਮ ਚੱਲੀ ਜਾਂਦਾ, 2 ਦਿਨ ਹੋ ਗਿਆ ਇਹਨੂੰ ਬਾਵਾ ਆ ਕੇ ਇਹਨੂੰ ਨਹੀਂ ਬੰਨਿਆ ਮੈਂ ਇੱਥੇ।
ਭਾਈ ਆਪਣੇ ਸੇਵਾਦਾਰ ਪਹੁੰਚ ਗਏ ਬੱਠਲ ਬਾਲਟੀਆਂ ਵਾਲੇ, ਹਨਾ ਓਏ? ਪਹੁੰਚ ਗਈ ਆਪਣੀ ਜੋੜੀ, ਪਹੁੰਚ ਗਈ ਬਈ। ਬਾਕੀ ਮੇਨ ਮੇਨ ਬੰਦੇ ਜੇ ਜਿਹੜੇ ਸਵੇਰੇ ਆਉਣ ਵਾਲੇ ਸੀ, ਮੈਨੂੰ ਲੱਗਦਾ ਆ ਗਏ, ਹਨਾ?
ਆ ਗਏ ਬਈ।
ਆ ਗਏ ਬਈ, ਆ ਗਏ। ਹਰਵੰਤ ਚੌੜਾ ਹੋ ਗਿਆ ਜਦੋਂ ਆ ਗੱਲ ਕਹਿਤੀ।
ਹਰਵੰਤ ਪਹਿਲਾਂ ਆ ਗਿਆ ਅੱਜ, ਤੜਕੇ ਆ ਗਿਆ,
ਮੈਂ ਤਾਂ ਨਹੀਂ ਆਇਆ ਬਈ,
ਹਾਂ, 8
ਮੈਂ ਤਾਂ 8 ਵਜੇ ਆਇਆ।
ਤੜਕੇ ਆ ਗਿਆ, ਤੜਕੇ ਆ ਗਿਆ 8 ਵਜੇ ਬਸ।
8 ਵਜੇ ਆ ਗਿਆ ਬਈ ਇਹ। ਤੇ ਇੱਧਰ ਵਾਲੇ ਪਾਸੇ ਬਈ ਲੋਡਰ ਲਾਡਰ ਜੀ ਚਲਾਈ ਜਾਂਦੇ ਤੇ ਗਲੀ ਕਰੀ ਜਾਂਦੇ ਆਪਣੇ ਸਾਪ। ਦੋ ਆ ਰਹੇ ਆ।
ਤੇ ਬਾਬਾ ਜੀ ਵੀ ਬੈਠੇ ਨੇ, ਕਿਰਪਾ ਉਹਨਾਂ ਮਾਲਕ ਦੀ, ਮੋਹ ਪਿਆਰ ਕਰਦੇ ਹੋਏ ਸੇਵਾਦਾਰਾਂ ਦੇ ਨਾਲ। ਲੋ ਬਾਈ, ਪੈਪਾਂ ਪੂਪਾਂ ਬੰਨੀਆਂ ਨੇ ਸੇਵਾਦਾਰ ਤੇ ਕੰਮ ਰਹਿ ਗਿਆ ਥੋੜਾ ਹੋਰ ਬਾਈ ਗੁਰਪ੍ਰੀਤ। ਤੇ ਇੱਧਰ ਲੋ ਜੀ, ਜੇ ਛੱਤ ਪੈਣ ਦੀਆਂ ਪੂਰੀਆਂ ਪੂਰੀਆਂ ਤਿਆਰੀਆਂ ਗੀਆਂ ਤੇ ਇੱਧਰ ਸੇਵਾਦਾਰ ਪੂਰੇ ਰੈਡੀ ਵਰ ਰੈਡੀ ਨੇ ਤੇ ਮਸਾਲਿਆਂ ਕੋਲੇ ਖੜੇ ਹੈਗੇ ਸਾਰੇ ਸੇਵਾਦਾਰ ਤੇ ਗੱਟੇ ਗੁੱਟੇ ਗਿਣਦੇ ਆਉਣਗੇ। ਤੇ ਬਾਕੀ ਕਿਰਪਾ ਬਾਬਿਆਂ ਦੀ ਤੇ ਸਾਰੇ ਸੇਵਾਦਾਰ ਬਾਈ ਪੂਰੇ ਰੈਡੀ ਨੇ ਤੇ ਬਸ ਮਸ਼ੀਨ ਮਸ਼ੂਨ ਸੈੱਟ ਕਰਨ ਦੀ ਦੇਰ ਆ ਗਈ ਤੇ ਸਾਰੇ ਉਧਰ ਥੋੜੀਆਂ ਮੋਟੀਆਂ ਪੈਪਾਂ ਜਿਹੀਆਂ ਰਹਿ ਗਈਆਂ ਤੇ ਬਾਕੀ ਕੰਮ ਕੰਪਲੀਟ ਆ, ਓਕੇ ਦੀ ਰਿਪੋਰਟ ਆਗਾ। ਤੇ ਬਾਕੀ ਅੰਦਰ ਜਾ ਕੇ ਆਪਾਂ ਸੇਵਾਦਾਰ ਤੁਹਾਨੂੰ ਦਿਖਾਉਣੇ ਹੈਗੇ ਤੇ ਬਾਕੀ ਹਰ ਇੱਕ ਕੰਮ ਹੋਈ ਜਾਂਦਾ ਗਾ। ਸੇਵਾਦਾਰ ਪਹੁੰਚੇ ਆ,
ਮੇਰੇ ਕੋਲ ਤਾਂ ਚਲਾਤਾ ਤੂੰ ਉਹ।
ਚਲਾ ਦਾਂਗੇ। ਹਾਂ ਬਈ, ਚੱਲੀ ਜਾਂਦਾ ਲੰਗਰ ਤੇ ਲੰਗਰ ਛਕ ਕੇ ਤੇ ਬਸ ਪਾਉਣ ਲੱਗ ਜਾਣਗੇ ਛੱਤ ਤੇ ਖੁੱਲਾ ਲੰਗਰ ਵਰਤੀ ਜਾਂਦਾ ਗਾ ਬਾਈ, ਕਿਰਪਾ ਮਾਲਕ ਦੇ। ਉਧਰਲੇ ਪਾਸੇ ਮਾਂਜੇ ਨੇ ਭਾਂਡੇ ਦੇ ਤੜਕੇ ਆਪਾਂ ਕਢਾ ਕੇ ਸੀ ਭਾਂਡੇ। ਹੋਰ ਜੀ ਕੀ ਹਾਲ ਨੇ? ਆ ਬੈਠੇ ਬਈ ਸੇਵਾਦਾਰ ਭਾਂਡੇ ਮਾਂਜੀ ਜਾਂਦੇ ਤਾਊ ਹੋਰੀ। ਹੋਰ ਜੀ ਕੀ ਹਾਲ ਨੇ ਸਾਰੇ? ਚੜ੍ਹਦੀ ਕਲਾ। ਐ ਫੌਜੀ ਬਈ, ਫੌਜੀ ਸਿਲੈਕਸ਼ਨ ਵੀ ਬੈਠੀ ਹੈ ਬਈ ਇੱਥੇ, ਟੀਮ ਬੈਠੀ ਹੈ ਆਪਣੀ, ਮੁੰਡੇ ਸਿਲੈਕਟ ਹੋ ਰਿਹਾ ਵੀ ਫੌਜੀ ਫੌਜ ਚ। ਇਧਰਲੇ ਪਾਸੇ ਮਨਿੰਦਰ ਸੇਵਾਦਾਰ, ਹੋਰ ਕੀ ਹਾਲ ਨੇ ਬਾਈ?
ਵਧੀਆ ਜੀ ਵਧੀਆ, ਸਤਿ ਸ੍ਰੀ
ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਆਪਣੇ?
ਅੱਜ ਆਪਣੇ ਸੱਤ ਪਈ ਜੀ ਬਾਈ, ਸਾਰਾ ਪਿੰਡ ਇਕੱਠਾ ਹੋਇਆ, ਬਹੁਤ ਵਧੀਆ ਹੁਣ ਰੌਣਕ ਮੇਲਾ ਲੱਗ ਰਿਹਾ।
ਤੇ ਕੀ? ਹਾਂਜੀ
ਸਾਡੇ ਬਾਬਾ ਜੀ ਮੁੱਖ ਜੀ ਤੇ ਇਹ ਇਹਨਾਂ ਦੇ ਲੰਗਰ ਪਾਣੀ ਦੀ ਸੇਵਾ ਤੇ ਆ ਪੂਰੇ ਮਨ ਗੱਲ ਪੂਰੀ ਆਪਦੀ ਜ਼ਿੰਮੇਵਾਰੀ ਨਾਲ ਕੰਮ।
ਠੀਕ ਆ। ਤੇ ਅੱਜ ਬਾਈ ਸਾਰੇ ਪਿੰਡ ਦੀ ਰੌਣਕ ਤੁਹਾਨੂੰ ਦਿਖਾਵਾਂਗੇ ਹਨਾ,
ਹਾਂ, ਸਾਰਾ ਦਿਨ ਆਥਣ ਤੱਕ ਚੱਲੂਗਾ ਤੇ ਚੱਕ ਦਾਂਗੇ, ਡਰੋ ਨਾ।
8 ਤੱਕ 7। ਹਾਂਜੀ, ਤੇ ਬਾਕੀ ਆਪਾਂ ਗੈਂਗ ਤੋਂ ਲੈਣੇ ਆਪਾਂ, ਆ ਗਿਆ ਇੱਧਰ ਵੀ ਆਉਣਾ, ਗੈਂਗ ਤੋਂ ਲੈਣੇ ਇੰਟਰੋਡਕਸ਼ਨ। ਬਾਈ ਗੈਂਗ, ਅੱਜ ਦਾ ਦਿਨ ਸਪੈਸ਼ਲ ਕਿਉਂ ਆ?
ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ,
ਬਾਕੀ ਬਲੌਗ 'ਚ ਹੀ ਪਤਾ ਲੱਗ ਜੂ ਕਿਉਂ ਸਪੈਸ਼ਲ ਆ।
ਅੱਛਾ ਯਾਰ, ਓ ਵਾਹ ਓ ਬਾਈ, 2 ਸਕਿੰਟਾਂ 'ਚ ਗੱਲ ਮੁਕਾ ਗਿਆ ਬਾਈ। ਇਹਨੂੰ ਕਹਿੰਦੇ ਹੈਗੇ ਤਕਨੀਕ, ਖਾਸੀਅਤ ਆ।
ਇਹ ਇਹਦੀ ਖਾਸੀਅਤ ਹੈ ਜੀ, ਮੁਖੀ ਤਾਂ ਹੋਰ ਵੀ ਬਥੇਰੇ ਆ, ਪਰ ਇਹਨੂੰ ਉਹਨਾਂ ਤੋਂ ਵੀ ਉੱਤੇ ਰੱਖਿਆ ਹੋਇਆ।
ਹਾਂ ਸਹੀ ਗੱਲ ਆ।
ਨਾ ਭਰਾਵਾ, ਸੇਵਾਦਾਰਾਂ ਮੁਖੀ ਨਹੀਂ।
ਲਓ ਜੀ, ਇੱਧਰ ਤਿਆਰ ਹੋਈ ਜਾਂਦਾ ਗਾ ਗੁਰੂ ਦਾ ਲੰਗਰ ਤੇ ਜੇ ਸਾਰੇ ਸੇਵਾਦਾਰ ਲੰਗਰ ਛਕਣਗੇ। ਤੇ ਚਾਹ ਬਣੀ ਜਾਂਦੀ ਤਾਇਆ, ਚਾਹ ਬਣੀ ਜਾਂਦੀ ਹੈ ਬਾਈ ਸਾਰੇ ਸੇਵਾਦਾਰਾਂ ਵਾਸਤੇ ਤੇ ਹਜੇ ਉੱਬਲ ਹੀ ਨਹੀਂ ਲੱਗੀ। ਬਾਕੀ ਬਾਈ ਆ ਸੇਵਾਦਾਰ ਜਿੰਨੇ ਦਿਨਾਂ ਦਾ ਹਨਾ ਆਪਣੇ ਕੰਮ ਚੱਲੀ ਜਾਂਦਾ ਗਾ, ਆ ਦੋਨੇ ਤਾਊ ਆਪਣੇ ਇੱਥੇ ਹੀ ਰਹਿੰਦੇ ਹੈਗੇ। ਬਾਕੀ ਅੱਜ ਹੋਰ ਵੀ ਸੇਵਾਦਾਰ ਆਪਣੇ ਸਾਰੇ ਪਿੰਡ ਵਿੱਚੋਂ ਆਏ ਹੈਗੇ ਤੇ ਸਾਰਿਆਂ ਦਾ ਕਰਦੇ ਆਪਾਂ ਸਵਾਗਤ ਹੈ ਨਾ ਤਾਇਆ? ਧੰਨਵਾਦ ਤਾਏ ਹੋਰਾਂ ਨੂੰ ਬਾਈ। ਹੈ ਹਾਂ ਹਾਂ, ਬਾਬੇ ਦੀ ਕਿਰਪਾ ਨਾਲ ਛੱਤ ਪਈ ਨੇ, ਸਾਰੇ ਸੇਵਾਦਾਰ ਪਹੁੰਚੇ ਵੱਧ ਤੋਂ ਵੱਧ। ਅੱਜ ਗੁਰਲਾਲ ਬਾਈ ਵਰਗੇ ਵੀ ਆ ਗਏ ਅੱਜ। ਹਾਂ ਹਾਂ, ਤੇ ਨਾਰੂ ਆਇਆ ਸਾਡਾ ਹੋਰ ਬਾਈ, ਇਹ ਵੀ ਪੱਕਾ ਸੇਵਾਦਾਰ ਸਾਡੇ ਆਪਣੇ ਡੇਰੇ ਦਾ ਹੈ ਜੀ।
ਇਹ ਘਿਓ ਦਾ ਸੇਵਾਦਾਰ ਆ, ਕੱਲਾ ਘਿਓ ਹੀ ਕਰਨਾ ਨੇ।
ਹਾਂ, ਕੱਲਾ ਘਿਓ ਦਾ ਸੇਵਾਦਾਰ ਆ ਬਾਈ, ਇਹਨੇ ਘਿਓ ਚ ਹੱਥ, ਸਹੀ ਗੱਲ ਆ, ਇਹਨੇ ਘਿਓ ਦਾ ਦੇਖਾ ਦੇਖੀ ਕਰਨੀ ਆ ਵੀ ਖਰਾਬ ਨਹੀਂ ਹੋਣ ਦੇਣਾ ਤਾਊ ਘਿਓ, ਹਨਾ। ਤੇ ਇੱਧਰ ਬਾਈ ਦਾਲ ਦੂਲ ਦੀ ਟੈਸਟਿੰਗ ਹੋਈ ਜਾਂਦੀ ਆ ਤੇ ਨਮਕੀਨ ਨਮਕੂਨ ਸਾਰਾ ਕੁਝ ਚੈੱਕ ਹੋ ਗਿਆ ਤੇ ਬਾਕੀ ਗੁਰੂ ਮਹਾਰਾਜ ਦੀ ਕਿਰਪਾ ਹੈਗੀ। ਤੇ ਇੱਧਰ ਗਿੰਗ ਵੀ ਬਈ ਆਪੋ ਆਪਦੀ ਸੇਵਾ ਤੇ ਲੱਗੇ ਪਏ ਆ ਸਾਰੇ ਸੇਵਾਦਾਰ। ਤੇ ਇਧਰਲੇ ਪਾਸੇ ਬਈ ਆਪਾਂ ਜੇਕਰ ਗੱਲ ਕਰੀਏ, ਮਾਈਆਂ ਵੀ ਲੰਗਰ ਪਕਾਈ ਜਾਂਦੀਆਂ। ਤੇ ਹੁਣ ਆਪਾਂ ਚੱਲਦੇ ਆਂ ਉਧਰਲੇ ਪਾਸੇ, ਤੁਹਾਨੂੰ ਸਾਰੀ ਇੰਟਰੋਡਕਸ਼ਨ ਆਪਾਂ ਕੇਰਾਂ ਕਰਵਾਤੀ। ਤੇ ਬਾਕੀ ਗੁਰੂ ਮਹਾਰਾਜ ਦੀ ਕਿਰਪਾ, ਅੱਜ ਦਾ ਦਿਨ ਬਹੁਤ ਖਾਸ ਰਹਿਣ ਵਾਲਾ ਹੈਗਾ ਤੇ ਬਹੁਤ ਖੁਸ਼ੀ ਦਾ ਦਿਨ ਅੱਜ ਬਈ। ਲੋ ਬਾਈ, ਸਾਰੇ ਸੇਵਾਦਾਰ ਲੰਗਰ ਛਕ ਕੇ, ਬਸ ਲੰਗਰ ਦਾ ਵੀ ਬਾਬਿਆਂ ਵੱਲੋਂ ਹੁਕਮ ਆ ਗਿਆ ਵੀ ਲੰਗਰ ਚਲਾ ਦਿਓ। ਤੇ ਸੱਤੀ ਵਰਗੇ ਬਾਈ ਬਹੁਤ ਦਿਨਾਂ ਬਾਅਦ ਪਹੁੰਚੇ ਸੇਵਾਦਾਰ। ਹੈ ਇੱਥੇ ਸੀ ਗੱਲ, ਚੱਲ ਕੱਲ ਮੈਂ ਨਹੀਂ ਆਇਆ ਫਿਰ। ਠੀਕ ਆ ਠੀਕ ਆ। ਤੇ ਉਧਰਲੇ ਪਾਸੇ ਬਾਈ ਕਾਸ਼ ਹੋਰੀ ਵੀ ਤੇ ਕੈਂਡੀ ਹੋਰੀ ਬਹਿ ਗਏ। ਹੈ ਕਿਵੇਂ?
ਸੇਵਾ ਲੱਗੀ ਸੀ ਬਾਈ ਤੁਹਾਡੀ।
ਹਾਂ ਹਾਂ ਬਾਈ, ਹਾਂ ਹਾਂ ਹਾਂ, ਸਹੀ ਗੱਲ ਆ ਬਾਈ, ਐਂ ਤਾਂ ਸਾਡੀ ਪੱਖ ਦੀ ਵੀ ਗੱਲ ਕਰ ਗਿਆ। ਬਾਕੀ ਬਾਈ ਸਾਰੇ ਸੇਵਾਦਾਰ ਪਹੁੰਚ ਗਏ ਵੀ ਲੰਗਰ ਛਕਣ ਵਾਸਤੇ ਜੀ। ਬਸ ਲੰਗਰ ਛਕ ਕੇ ਤੇ ਬਾਬਿਆਂ ਵੱਲੋਂ ਆਗਿਆ ਮਿਲ ਗਈ ਹਨਾ ਸਾਰਿਆਂ ਨੂੰ, ਸੇਵਾਦਾਰਾਂ ਨੂੰ। ਸਾਰਾ ਬਾਈ ਲਗਭਗ ਪਿੰਡ ਪਹੁੰਚਿਆ ਆਪਣਾ, ਬਹੁਤ ਬਹੁਤ ਧੰਨਵਾਦ ਕਰਦੇ ਆਂਗੇ ਹਨਾ ਬਾਬਿਆਂ ਵੱਲੋਂ ਵੀ ਤੇ ਆਪਣੇ ਵੱਲੋਂ ਵੀ, ਤੇ ਸਾਰਿਆਂ ਦੀ ਕਿਰਪਾ ਗਈ ਬਾਕੀ ਮਾਲਕ ਦੀ। ਤੇ ਵੱਧ ਤੋਂ ਵੱਧ ਸੇਵਾਦਾਰ ਬਹੁਤ ਬਈ ਪਹੁੰਚੇ ਆ ਤੇ ਬਹੁਤ ਵੀਰ ਹਜੇ ਆਉਣਗੇ। ਤੇ ਬਸ ਗੁਰੂ ਮਹਾਰਾਜ ਦੀ ਕਿਰਪਾ ਹੈਗੀ, ਸੇਵਾਦਾਰ ਪਹੁੰਚੀ ਜਾਂਦੇ ਹੈਗੇ ਤੇ ਕਿਰਪਾ ਮਾਲਕ ਦੀ।
ਆ ਸਾਡਾ ਹੈਡ ਮਿਸਤਰੀ ਹੈ ਬਾਈ, ਹੈਡ ਮਿਸਤਰੀ 1997 ਵੇਲੇ ਦਾ।
ਹਾਂਜੀ, ਠੀਕ ਹੈ ਮਹਾਰਾਜ ਜੀ,
ਕਲੈਤ ਵੀ ਡੇਰਾ ਇਹ ਬਣਾ ਕੇ ਆਇਆ।
ਠੀਕ ਹੈ ਮਹਾਰਾਜ ਜੀ।
ਜੋਧਪੁਰ, ਬਠਿੰਡੇ ਬਣਾ ਕੇ ਆਇਆ।
ਹਾਂਜੀ, ਠੀਕ ਹੈ ਮਹਾਰਾਜ ਜੀ। ਤੇ ਹੋਰ ਕੁਛ ਮਹਾਰਾਜ ਜੀ ਕੁਛ ਕਹਿਣਾ ਚਾਹੁੰਦੇ ਹੋ?
ਬਸ ਕਿਰਪਾ ਬਾਬਾ ਜੀ।
ਠੀਕ ਹੈ ਮਹਾਰਾਜ ਜੀ। ਤੇ ਅੱਜ ਪਊਗਾ ਹਨਾ ਵੀ ਮਹਾਰਾਜ ਲੈਟਰ ਜੀ। ਤੇ ਬਾਕੀ ਸਾਰੇ ਸੇਵਾਦਾਰ ਉਹ ਵੀ ਪਹੁੰਚੇ ਹੋਏ ਆ, ਗੁਰੂ ਮਹਾਰਾਜ ਦੀ ਕਿਰਪਾ ਹੈਗੀ। ਤੇ ਬਾਕੀ ਬਾਬਿਆਂ ਨੇ ਇੰਟਰੋਡਕਸ਼ਨ ਦੇਤੀ। ਚਲੋ ਬਈ ਚਲੋ ਸੇਵਾਦਾਰੋ। ਹੋਰ ਤਾਊ ਜੀ?
ਠੀਕ ਹੈ, ਵਧੀਆ ਹੋ? ਠੀਕ ਹੈ।
ਹਾਂਜੀ ਹਾਂਜੀ, ਕਿਰਪਾ ਮਹਾਰਾਜ ਦੀ। ਤੇ ਕੁਛ
ਕਿਰਪਾ ਚਾਹੀਦੀ ਹੈ, ਸਾਰਾ ਪਿੰਡ ਆਪਣਾ ਸੇਵਾ ਕਰ ਰਿਹਾ ਅੱਜ ਬਾਬਾ ਨਾਗਾ ਜੀ ਦੇ ਆਸ਼ਰਮ।
ਠੀਕ ਹੈ ਮਹਾਰਾਜ ਜੀ। ਤੇ ਹੋਰ ਕੁਛ ਕੋਈ ਖਾਸ ਸ਼ਬਦ ਕਹਿਣਾ ਚਾਹੁੰਦੇ ਹੋ?
ਖਾਸ ਸ਼ਬਦ ਇਹ ਹੈ ਵੀ ਮਤਲਬ ਜਿਹੜੇ ਕਿ ਜਿੰਨੇ ਵੀ ਹੈ ਪਿੰਡ ਦੇ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਇਹੀ ਸੰਦੇਸ਼ ਦਿੰਦੇ ਆ ਵੀ ਨਸ਼ੇ ਤੋਂ ਮਤਲਬ ਦੂਰ ਰਹੋ, ਕਿਸੇ ਵੀ ਕਿਸਮ ਦਾ ਹੈ ਮਤਲਬ ਉਸ ਤੋਂ ਦੂਰ ਰਹੋ।
ਹਾਂਜੀ, ਦੂਰ ਹੋ। ਹਾਂਜੀ। ਹਾਂਜੀ, ਤੇ ਵੱਧ ਤੋਂ ਵੱਧ
ਮਤਲਬ ਆਪਣੇ ਪਿੰਡ ਵਾਸਤੇ ਤਾਂ ਖਰੇ ਬਹੁਤ ਵੱਡੀ ਚੀਜ਼ ਹੈ, ਹਜੇ ਤੱਕ ਆਪਣੇ ਮਹਾਰਾਜ ਦੀ ਕਿਰਪਾ ਹੈ ਵੀ ਆਪਣੇ ਪਿੰਡ ਦੇ ਜਿਹੜੇ ਨੌਜਵਾਨ ਪੀੜ੍ਹੀ ਹੈ ਨਸ਼ਿਆਂ ਤੋਂ ਦੂਰ ਹੈਗੀ।
ਹਾਂਜੀ। ਹਾਂਜੀ, ਵੱਧ ਤੋਂ ਵੱਧ ਕੰਮ ਨਾਲ ਜੁੜੋ ਤੇ ਧਰਮ ਨਾਲ ਜੁੜੋ।
ਹਾਂ, ਧਰਮ ਨਾਲ।
ਹਾਂਜੀ, ਫੇਰ ਹੀ ਆਪਾਂ ਨਸ਼ਿਆਂ ਤੋਂ ਰਹਿਤ ਰਹਿ ਸਕਦੇ ਹਾਂ, ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਹਾਂ ਕਿਰਪਾ ਹੈ।
ਤੇ ਬਾਕੀ ਕਿਰਪਾ ਮਹਾਰਾਜ ਦੀ।
ਸਥਾਨ ਬਹੁਤ ਵੱਡੇ ਆਪਣੇ, ਮੰਨ ਲਓ ਮਾਨਤਾਯੋਗ ਜਿਹੜੇ ਸਥਾਨ ਹੈ ਨਾ ਦੋਨੇ, ਗੁਰੂ ਘਰ ਤੇ ਬਾਬਾ ਡੇਰਾ ਨਾਗਾ ਜੀ ਦਾ ਡੇਰਾ, ਇਹ ਬਹੁਤ ਵੱਡੀ ਚੀਜ਼ ਆਪਣੇ ਪਿੰਡ ਨੂੰ ਇੱਕ ਬਹੁਤ ਵੱਡੀ ਦੇਣ ਹੈ।
ਹਾਂਜੀ। ਹਾਂਜੀ। ਹਾਂਜੀ, ਸਹੀ ਗੱਲ ਆ ਮਹਾਰਾਜ ਜੀ। ਤੇ ਇੱਕ ਆਪਣਾ ਮੰਨ ਕੇ ਚਲੋ ਇਤਿਹਾਸਿਕ ਪਿੰਡ ਹੈਗਾ ਤੇ ਗੁਰੂ ਘਰ ਵੀ ਆਪਣੇ ਪਿੰਡ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਤਿਹਾਸਿਕ ਆ ਤੇ ਡੇਰਾ ਸਾਹਿਬ ਵੀ ਆਪਣਾ ਇਤਿਹਾਸਿਕ ਆ, ਹਨਾ।
ਹਾਂ, ਇਤਿਹਾਸਕ ਪਿੰਡ ਹੈ। ਹਾਂ ਹਾਂਜੀ।
ਤੇ ਡੇਰੇ ਬਾਬਾ ਨਾਗਾ ਜੀ ਵਿਖੇ ਆਪਾਂ ਅੱਜ ਸਾਰੇ ਸੇਵਾਦਾਰ ਬਈ ਪਹੁੰਚੇ ਹੋਏ ਹੈਗੇ ਤੇ ਵੱਧ ਤੋਂ ਵੱਧ ਸੇਵਾਦਾਰ ਅੱਜ ਆਏ ਆ। ਤੇ ਬਾਕੀ ਜਿਹੜੇ ਬਾਈ ਰਹਿ ਗਏ ਤੇ ਹਨਾ ਲੋਗੜਾ, ਮੇਰੀ ਗੱਲ ਸੁਣ, ਜਿਹੜੇ ਅੱਜ ਸੇਵਾਦਾਰ ਕੋਈ ਮੰਨ ਕੇ ਚੱਲ ਵੱਧ ਤੋਂ ਵੱਧ ਕੰਮ ਹੋ ਗਿਆ ਤੇ ਉਹਨਾਂ ਨੂੰ ਕੀ ਕਹਿਣਾ ਚਾਹਣਾ ਹੈਗਾ ਵੀ ਭਾਈ ਫੇਰ ਦਿਨ ਜਾਂ ਫੇਰ ਦਿਨ ਕੱਢ ਲਿਓ।
ਹਾਂਜੀ, ਹਾਂ ਹਾਂ, ਵੀ ਜੇ ਕੋਈ ਸੇਵਕ ਨਹੀਂ ਰਹੇਗਾ ਵੀ ਬਾਅਦ ਚ ਫੇਰ ਸੇਵਾ ਲਾ ਦਿਓ।
ਹਾਂ, ਬਾਅਦ ਚੋਂ ਫੇਰ ਸੇਵਾ ਲਾ।
ਵੀ ਸੇਵਾ ਚੱਲੀ ਜਾਣੀ ਹੈ, ਅਗਲਾ ਪੱਟੇ ਵੇਲੇ ਉਦੋਂ ਲਾ ਦਾਂਗੇ ਸੇਵਾ।
ਸਹੀ ਗੱਲ ਆ, ਗੁਰੂ ਮਹਾਰਾਜ ਦਾ ਘਰ ਆ ਇਹ। ਹਾਂਜੀ ਹਾਂਜੀ। ਤੇ ਬਾਕੀ ਬਾਈ ਕਿਰਪਾ ਮਹਾਰਾਜ ਦੀ, ਟਰੈਕਟਰਾਂ ਦੀ ਵੀ ਕੋਈ ਕਮੀ ਨਹੀਂ ਤੇ ਬਾਕੀ ਗੁਰੂ ਦਾ ਘਰ ਆ ਇਹ ਤੇ ਇੱਥੇ ਕਾਸੇ ਚੀਜ਼ ਦੀ ਕਮੀ ਨਹੀਂ ਹੈਗੀ ਤੇ ਵੱਧ ਤੋਂ ਵੱਧ ਸੇਵਾਦਾਰ ਪਹੁੰਚੀ ਜਾਂਦੇ ਹੈਗੇ। ਤੇ ਉਧਰਲੇ ਪਾਸੇ ਬਈ ਵਪਾਰੀ ਵੀਰ ਵੀ ਖੜੇ ਆ ਆਪਣੇ, ਜਿਹੜੇ ਵੀ ਆਪਾਂ ਪਸ਼ੂ ਮੰਡੀ ਦੇ ਵਿੱਚ ਦੇਖਦੇ ਹੁੰਦੇ ਹੈਗੇ, ਹਨਾ। ਤੇ ਬਾਕੀ ਕਿਰਪਾ ਮਾਲਕ ਦੀ। ਤੇ ਸਾਰੇ ਵੀਰ ਛਕੀ ਜਾਂਦੇ ਹੈਗੇ ਲੰਗਰ। ਬਾਕੀ ਮਹਾਰਾਜ ਜੀ ਅੱਜ ਪੂਰੇ ਖੁਸ਼ ਨੇ, ਮੇਨ ਗੱਲ। ਤੇ ਸਾਰੇ ਸੇਵਾਦਾਰ ਬਾਈ ਛਕੀ ਜਾਂਦੇ ਲੰਗਰ ਤੇ ਬਸ ਲੈਂਟਰ ਦਾ ਕੰਮ ਕਰਦੇ ਆ ਜਾਰੀ। ਤੇ ਆਪਾਂ ਲਾ ਦੀ ਚੱਪਲਾਂ ਸਾਈਡ ਤੇ ਖੜੇ ਆ ਬਾਈ ਹੈੱਡ ਸਾਹਿਬ ਵੀ ਉਹ ਵੀ। ਤੇ ਬਾਕੀ ਸਾਰੇ ਸੇਵਾਦਾਰ ਬਾਈ ਸੇਵਾ ਕਰੀ ਜਾਂਦੇ ਹੈਗੇ, ਬਸ ਲੰਗਰ ਛਕ ਕੇ ਤੇ ਚਲਾਉਂਦੇ ਆ ਵੀ ਲੈਂਟਰ ਦਾ ਕੰਮ ਵੀ। ਤੇ ਹੋਰ ਬਾਈ ਜੀ ਕੀ ਹਾਲ ਨੇ ਜੀ?
ਜੱਟਾਂ ਬਾਈ ਜਾਵਾਂ ਚੜ੍ਹਦੀ ਕਲਾ ਜਾਵਾਂ।
ਤੇ ਕੋਈ ਖਾਸ ਸ਼ਬਦ ਅੱਜ ਲਈ?
ਬਸ ਸੇਵਾ, ਸਾਰੇ ਸੇਵਾ ਕਰ ਲਏ ਤਨੋਂ ਮਨੋਂ ਬਾਬਾ ਨਾਗਾ ਜੀ ਡੇਰੇ
ਹਾਂਜੀ। ਤੇ ਬਾਬਾ ਨਾਗਾ ਜੀ ਡੇਰੇ ਪਹੁੰਚੇ ਹੋਏ ਹੈਗੇ ਅੱਜ, ਬਹੁਤ ਕੀ ਕਹਿ ਸਕਦੇ ਵੀ ਕਿੱਡਾ ਕੁ ਪ੍ਰੋਗਰਾਮ ਖਾਸ ਆ ਆਪਣੇ ਲਈ?
ਸਾਰੀ ਸੰਗਤ। ਲੋਕ ਮੰਨ ਲਾ ਵੀ ਆਪਣੇ ਪਿੰਡ ਦੇ ਲੋਕਾਂ ਨੂੰ ਪੂਰੀ ਸ਼ਰਧਾ ਕਰਕੇ ਹਰ ਘਰ ਦਾ ਬੰਦਾ ਮੰਨ ਲਾ ਆਪੋ ਆਪਦਾ ਕੰਮ ਛੱਡ ਕੇ ਪੂਰੀ ਸੰਗਤ ਪਹੁੰਚੀ ਆ।
ਡੇਰਾ ਬਾਬਾ ਨਾਗਾ ਜੀ ਵਿਖੇ ਪਹੁੰਚੇ ਹੈਗੇ।
ਹਾਂ, ਡੇਰੇ ਪਹੁੰਚੇ ਆ।
ਹਾਂ।
ਹਰੇਕ ਬੰਦਾ ਆਪਦਾ ਕੰਮ ਕਾਰ ਛੱਡ ਕੇ ਸੇਵਾ ਕਰਨ ਆਏ ਆ।
ਹਾਂਜੀ, ਠੀਕ ਆ ਬਾਬਾ ਜੀ,
ਬਹੁਤ ਨਿਹਚਾ ਤੇ ਲਗਨ ਨਾਲ ਸੇਵਾ ਕਰ ਰਹੇ ਆ।
ਠੀਕ ਆ ਜੀ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਤਿੰਨ ਚਾਰ ਬੰਦਿਆਂ ਤੋਂ ਆਪਾਂ ਗੱਲਬਾਤ ਕਰਾ ਲਈ ਤੇ ਬਾਕੀ ਗੁਰੂ ਮਹਾਰਾਜ ਨੇ ਵੀ ਆਪਣੇ ਨੇ ਤੁਹਾਡੇ ਨਾਲ ਗੱਲਬਾਤ ਸ਼ੇਅਰ ਕਰੀ ਹੈਗੀ। ਤੇ ਬਾਕੀ ਕਿਰਪਾ ਮਾਲਕ ਦੀ, ਵੱਧ ਤੋਂ ਵੱਧ ਸੇਵਾਦਾਰ ਆਪਣੇ ਡੇਰਾ ਬਾਬਾ ਨਾਗਾ ਜੀ ਪਹੁੰਚੇ ਨੇ।
ਬਾਕੀ ਸਾਰੇ ਸੇਵਾਦਾਰ ਬਈ ਲੰਗਰ ਛਕੀ ਜਾਂਦੇ ਕਿ ਹਰੇਕ ਦੇ ਚਿਹਰੇ ਤੇ ਮੁਸਕਾਨ ਆ। ਦੇਖੋ ਬਈ ਹਰੇਕ ਕੱਲੇ ਕੱਲੇ ਬੰਦੇ ਦੇ। ਤੇ ਤਾਊ ਸਾਡਾ ਬਈ। ਲੈ ਬਈ ਇੱਧਰਲੇ ਪਾਸੇ ਵੀ ਚੈੱਕ ਕਰਾ ਦਈਏ, ਇੱਧਰਲੇ ਪਾਸੇ ਵੀ ਚੈੱਕ ਕਰਾ ਦਈਏ। ਸੇਵਾਦਾਰ ਬਈ ਲੰਗਰ ਦੇ ਵਿੱਚ ਵੀ ਆਪਣੀ ਸੇਵਾ ਜਾਰੀ ਰੱਖਦੇ ਨੇ। ਲੋ ਬਈ ਸੇਵਾਦਾਰ ਛਕੀ ਜਾਂਦੇ ਨੇ ਲੰਗਰ। ਕਿੰਗਰ ਵਰਗੇ ਸੇਵਾਦਾਰ ਤੇ ਹਰਵੰਤ ਵਰਗੇ, ਕਾਂਤੇ ਵਰਗੇ, ਹਰਵੰਤ ਵਰਗਾ ਬਈ ਸਾਹਮਣੇ ਸਾਰੇ ਸੇਵਾਦਾਰ ਬਈ ਆਪੋ ਆਪਦੀ ਸੇਵਾ ਤੇ ਲੱਗੇ ਪਏ ਨੇਗੇ। ਤੇ ਬਾਈ ਅੱਜ ਦਾ ਦਿਨ ਬਹੁਤ ਖਾਸ ਰਹਿਣ ਵਾਲਾ ਆ। ਜੁੜੇ ਰਹੋ ਆਪਣੇ ਬਲੌਗਾਂ ਦੇ ਨਾਲ, ਜੁੜੇ ਰਹੋ ਆਪਣੀ ਕਲਿੱਪ ਦੇ ਨਾਲ, ਹਨਾ ਬਾਈ। ਚਾਹ ਪੀ ਲਓ ਗਾਈਜ਼। ਦੇਖੋ ਜੀ ਪੁਰਾਣੇ ਜ਼ਮਾਨੇ ਵਾਲੀਆਂ ਹਨਾ ਉਹੀ ਗੱਲਾਂ ਬਾਤਾਂ ਤੇ ਉਹੀ ਕਹਾਣੀਆਂ। ਇਹਨਾਂ ਨੂੰ ਦੇਖ ਕੇ, ਇਹਨਾਂ ਬਣਾ ਪੁਰਾਣੇ ਬਣਾਂ ਨੂੰ ਦੇਖ ਕੇ ਤੇ ਪਸ਼ੂਆਂ ਥੱਲੇ ਬੈਠੇ ਦੇਖ ਕੇ, ਬਣਾਂ ਥੱਲੇ ਬੈਠੇ ਦੇਖ ਕੇ ਹਨਾ, ਤੇ ਪੁਰਾਣੀਆਂ ਗੱਲਾਂ ਚੇਤੇ ਆਉਂਦੀਆਂ ਨੇ। ਤੇ ਆਪਾਂ ਤਾਂ ਖੈਰ ਨਹੀਂ ਦੇਖੀਆਂ ਗੱਲਾਂ, ਪਰ ਸੁਣੀਆਂ ਜ਼ਰੂਰ ਨੇ ਹਨਾ, ਵੀ ਉਹ ਵੀ ਕਦੇ ਦਿਨ ਸੀਗੇ। ਆਹ ਆਪਾਂ ਅੱਖੀਂ ਦੇਖ ਰਹੇ ਹਾਂ ਦਿਨ, ਤੇ ਜਿਹੜੇ ਆਪਣੇ ਦਾਦੇ ਹੋਰਾਂ ਨੇ ਦੇਖੇ ਸੀ ਦਿਨ ਇਹ, ਤੇ ਉਹ ਆਪਾਂ ਅੱਜ ਵੀ ਅੱਖੀਂ ਦੇਖ ਸਕਦੇ ਹੈਗੇ, ਕਿਉਂਕਿ ਐਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਮੱਝਾਂ ਬੰਨ੍ਹ ਕੇ ਰੱਖਦੇ ਹੁੰਦੇ ਸੀ ਹਨਾ ਬਣਾਂ ਥੱਲੇ, ਕਿਉਂਕਿ ਪਹਿਲਾਂ ਵਾਲੇ ਪਿੱਛ ਬਹੁਤ ਟਾਈਮ ਪਹਿਲਾਂ ਬਣ ਬਹੁਤ ਹੁੰਦੇ ਸੀਗੇ, ਪਰ ਅੱਜ ਕੱਲ੍ਹ ਤਾਂ ਬਣ ਬਹੁਤ ਘੱਟ ਰਹਿ ਗਏ ਨੇ। ਤੇ ਆਹ ਵਿਊ ਬਹੁਤ ਘੱਟ ਦੇਖਣ ਨੂੰ ਮਿਲਦਾ ਬਾਈ, ਬਣਾਂ ਥੱਲੇ ਮੱਝਾਂ ਬੰਨ੍ਹ ਕੇ ਰੱਖਦੇ ਨੇ ਹਨਾ ਲੋਕ ਪਹਿਲਾਂ, ਤੇ ਕਿਉਂਕਿ ਇਹਦੀ ਛਾਂ ਬਹੁਤ ਸੰਘਣੀ ਹੁੰਦੀ ਸੀ ਤੇ ਦਰਖਤ ਵੀ ਬਹੁਤ ਵੱਡੇ ਹੁੰਦੇ ਸੀ। ਖੈਰ ਇਹਨਾਂ ਦੀ ਤਾਂ ਉਮਰ ਬਹੁਤ ਬਹੁਤ ਵੱਡੀ ਹੈਗੀ। ਤੇ ਆਹ ਦੇਖੋ ਬਾਈ, ਸਕੂਨ ਮਿਲਦਾ ਇਹਨਾਂ ਨੂੰ ਦੇਖ ਕੇ ਹਨਾ। ਹੈ ਹਰਵੰਤ, ਮੈਂ ਕਿਹਾ ਆਹ ਪਸ਼ੂ ਮੈਂ ਕਿਹਾ ਬਹੁਤ ਟਾਈਮ ਪਹਿਲਾਂ ਬੰਨ੍ਹ ਕੇ ਰੱਖਦੇ ਹੁੰਦੇ ਸੀ ਹਨਾ ਬਣਾਂ ਥੱਲੇ, ਤੇ ਆਪਣੇ ਦਾਦੇ ਵਰਗਿਆਂ ਨੇ ਦੇਖੇ ਹੋਣਗੇ ਪਸ਼ੂ ਬੰਨ੍ਹਦੇ ਥੱਲੇ। ਤੇ
ਦੇਖਿਆ ਇਹਨਾਂ ਨੇ ਦੇਖਿਆ ਨਾ, ਨਹੀਂ ਦੇਖੇ ਹੋਣੇ ਕਿਸੇ ਨੇ।
ਆਪਣੇ ਡੈਡੀ ਵਰਗਿਆਂ ਨੇ, ਦਾਦੇ
ਹਾਂ, ਖੁਰਲੀਆਂ ਦਾ ਦੇਖੀਆਂ ਵੀ ਖੁਰਲੀਆਂ।
ਮੈਂ ਕਿਹਾ ਉਹੀ ਗੱਲ ਮੈਂ ਦੱਸ ਰਿਹਾ, ਮੈਂ ਕਿਹਾ ਯਾਰ ਆਹ ਵਿਊ ਦੇਖੋ, ਮੈਂ ਕਿਹਾ ਕਿੱਥੇ ਧਰੇ ਪਏ ਆ, ਮੈਂ ਕਿਹਾ ਆਹ ਵਿਊ। ਲਓ ਜੀ ਗੁਰੂ ਮਹਾਰਾਜ ਜੀ ਕੋਲੇ, ਆਪਣੇ ਸੰਤ ਬਾਬਾ ਸੁਦਾਮਾ ਜੀ ਕੋਲੇ ਸਾਰੇ ਸੇਵਾਦਾਰਾਂ ਦੀ ਸਲਾਹ ਕਰੀ ਜਾਂਦੇ ਹੈਗੇ, ਤੇ ਸਾਰੀ ਸੰਗਤ ਨਾਲੇ ਚਾਹ ਛਕੀ ਜਾਂਦੀ ਹੈਗੀ। ਬਾਕੀ ਗੁਰੂ ਮਹਾਰਾਜ ਦੀ ਕਿਰਪਾ ਹੈਗੀ। ਤੇ ਸਾਹਮਣੇ ਵਾਲੀ ਤਸਵੀਰ ਤੁਸੀਂ ਸੰਤ ਬਾਬਾ ਵਿਵੇਕਾਨੰਦ ਜੀ ਦੀ ਦੇਖ ਰਹੇ ਹੋਗੇ। ਬਾਕੀ ਇਹਨਾਂ ਦੀ ਵੀ ਫੁੱਲ ਕਿਰਪਾ ਹੈਗੀ, ਸਾਰੇ ਗੁਰੂਆਂ ਪੀਰਾਂ ਦੀ, ਸਾਰਿਆਂ ਦੀ, ਵਾਹਿਗੁਰੂ ਸੱਚੇ ਪਾਤਸ਼ਾਹ ਦੀ, ਸਾਰਿਆਂ ਦੀ ਫੁੱਲ ਕਿਰਪਾ ਹੈਗੀ। ਆਪਾਂ ਕੀ ਕਰਾਂਗੇ ਬਾਈ? ਹੈ ਕਿਰਪਾਲਾ।
ਉਸਤਾਦ ਜੀ ਬਾਹਰ ਆਇਓ। ਇਹਦੇ ਨਾਲ ਖਰਪਾੜਾ ਵੱਟਣੀ ਆ ਬਾਈ। ਅਸਤਰ ਫੜਾਦਾ ਕੱਢ ਕੇ।
ਦੇਖ ਮੈਂ ਕਹੀਂ ਕਹਿੰਦਾ ਇਹਦੇ ਨਾਲ ਖੜਪਾੜਾ ਕਰਾਂਗੇ।
ਠੀਕ ਹੈ। ਲਓ ਜੀ, ਸੰਤ ਬਾਬਾ ਵਿਵੇਕਾਨੰਦ ਜੀ ਤੇ ਸੰਤ ਬਾਬਾ ਸੁਦਾਮਾਨੰਦ ਜੀ ਤੇ ਸਾਰੇ ਸੇਵਾਦਾਰ ਕਰਦੇ ਬਾਬਾ ਜੀ ਨੂੰ ਸਲਾਮ ਤੇ ਬਾਬਾ ਜੀ ਦੇ ਲੈਂਦੇ ਆ ਆਸ਼ੀਰਵਾਦ ਤੇ ਆਪਾਂ ਵੀ ਜ਼ਰੂਰ ਲਓ ਜੀ, ਤੇ ਲੈਂਟਰ ਪਾਉਣ ਦੀ ਕਰਦੇ ਬਾਬਾ ਜੀ ਸ਼ੁਰੂਆਤ। ਸਾਰੇ ਸੇਵਾਦਾਰ ਪੁੱਜ ਗਏ। ਸਾਰੇ ਸੇਵਾਦਾਰਾਂ ਨੂੰ ਬਾਬਾ ਜੀ ਦਿੰਦੇ ਹੋਏ ਆਸ਼ੀਰਵਾਦ। ਤੇ ਬਸ ਹੁਣ ਕਰਦੇ ਆ ਬਾਬਾ ਜੀ ਸ਼ੁਰੂਆਤ। ਲਓ ਜੀ, ਮਾਰਤਾ ਹੈਂਡਲ ਮਸ਼ੀਨ ਦੇ ਤੇ ਬਾਬਾ ਜੀ ਕਰਨਗੇ ਸ਼ੁਰੂਆਤ ਹੁਣ। ਬਾਬਾ ਜੀ ਭਾਈ ਬਾਬਾ ਜੀ ਬਾਬਾ ਸੁਦਾਮਾਨੰਦ ਮਹਾਰਾਜ। ਲਓ ਜੀ, ਬਾਬਾ ਨੇ ਕਰਤੀ ਸ਼ੁਰੂਆਤ, ਬਾਕੀ ਗੁਰੂ ਮਹਾਰਾਜ ਦੀ ਕਿਰਪਾ ਹੈਗੀ ਤੇ ਸਾਰੇ ਸੇਵਾਦਾਰ ਹੁਣ ਲੈਂਟਰ ਪਾਉਣਗੇ। ਹੁਣ ਸਾਰੇ ਸੇਵਾਦਾਰ ਤਿਆਰ ਬਰ ਤਿਆਰ ਆ। ਬਾਕੀ ਗੁਰੂ ਮਹਾਰਾਜ ਦੀ ਕਿਰਪਾ ਹੈਗੀ। ਆਇਆ ਸੀਮੈਂਟ ਵਾਲੇ ਵੀਰ ਬਈ ਤਿਆਰ ਬਰ ਤਿਆਰ ਤੇ ਸਿਰ ਤੇ ਧਰ ਰੱਖਿਆ ਗੱਟੇ।
ਲਓ ਬਾਈ, ਕੇਰਾਂ ਸਿਸਟਮ ਸੈਟਿੰਗ ਬੈਟਿੰਗ ਕਰਨ ਲੱਗੇ, ਪਹਿਲਾਂ ਟਾਈਮ ਲੱਗਦਾ ਹਨਾ, ਤੇ ਬਾਕੀ ਥੋੜਾ ਜਿਹਾ ਜ਼ਿਆਦਾ ਬੱਜਰੀ ਬੁੱਜਰੀ ਪੈ ਗਈ ਸੀ, ਤਾਂ ਕਰਕੇ ਰਲਾਉਣ ਵਾਸਤੇ ਮੈਂ ਪਾਣੀ ਪਾਇਆ ਥੋੜਾ ਘਣਾ। ਤੇ ਲਓ ਜੀ, ਕਰਤੀ ਸ਼ੁਰੂਆਤ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਸੇਵਾਦਾਰ ਤਿਆਰ ਬਰ ਤਿਆਰ ਪੂਰੇ। ਤੇ ਚੱਕੋ ਜੀ। ਲੋ ਜੀ, ਹੋ ਗਈ ਸ਼ੁਰੂਆਤ ਤੇ ਸਾਰੇ ਸੇਵਾਦਾਰ ਲੱਗੇ ਬਸ ਸੇਵਾ ਤੇ, ਆਪੋ ਆਪਦੀ ਸਾਰੇ ਸੇਵਾਦਾਰ ਸੇਵਾ ਸਾਂਭ ਲੈਣਗੇ। ਤੇ ਇਹ ਵੀ ਗੱਲ ਆਪਣੇ ਸੇਵਾਦਾਰਾਂ ਦੀ ਕਹਿਣ ਵਾਲੀ ਹੈਗੀ ਵੀ ਕੇਰਾਂ ਜਿਹੜਾ ਸੇਵਾ ਤੇ ਲੱਗ ਗਿਆ ਸੇਵਾਦਾਰ, ਬਾਅਦ ਚੋਂ ਹਲਦੇ ਨਹੀਂਗੇ, ਬੰਦਾ ਹਟਾਉਣਾ ਪੈਂਦਾ ਕਿ ਭਾਈ ਚੱਲ ਕੋਈ ਗੱਲ ਨਹੀਂ ਹਨਾ, ਵੀ ਸਾਨੂੰ ਵੀ ਸੇਵਾ ਦੇ ਦੇ। ਪਰ ਇਹ ਗੱਲ ਖਾਸ ਹੈਗੀ ਆਪਣੇ ਸੇਵਾਦਾਰਾਂ ਦੀ। ਬਾਕੀ ਗੁਰੂ ਮਹਾਰਾਜ ਦੀ, ਸੰਤਾਂ ਦੀ, ਮਹਾਂਪੁਰਸ਼ਾਂ ਦੀ ਕਿਰਪਾ ਹੈਗੀ। ਤੇ ਸਾਰੇ ਸੇਵਾਦਾਰਾਂ ਨੂੰ ਬਾਬਾ ਜੀ ਦੇ ਕੇ ਆਸ਼ੀਰਵਾਦ ਤੇ ਕਰਕੇ ਸ਼ੁਰੂਆਤ। ਤੇ ਬਸ ਹੁਣ ਪਾ ਦੇਣਗੇ ਸੇਵਾਦਾਰ ਆਪਣੇ ਸਾਰੇ ਲੈਟਰ।
ਸੇਵਾ ਇੰਨੀ ਬਹੁਤ ਆ ਤੇਰੀ।
ਇਧਰਲੇ ਪਾਸੇ ਚੱਲੀ ਜਾਂਦਾ ਮਿੱਤਰੋ ਆਪਣਾ ਥੀਏਟਰ। ਸਾਰੇ ਸੇਵਾਦਾਰ ਤੇ ਚਿਹਰੇ ਤੇ ਸਾਰੇ, ਅੱਜ ਇਹ ਗੱਲ ਨੋਟ ਕਰਨ ਵਾਲੀ ਆ ਬਾਈ, ਇਹ ਸਾਰਿਆਂ ਦੇ ਚਿਹਰੇ ਤੇ ਮੁਸਕਾਨ ਹੈਗੀ। ਇਹ ਬੱਜਰੀ ਬੁੱਜਰੀ ਸੀਮੈਂਟ ਵਾਲੇ ਸਾਰੇ ਸੇਵਾਦਾਰ ਫੁੱਲ ਨੇ। ਤੇ ਬਾਕੀ ਕਿਰਪਾ ਮਹਾਰਾਜ ਦੀ। ਉਹ ਜੀ ਅੱਜ ਆ ਆਪਣੇ ਬਰਾਂਡਿਆਂ ਦੀ ਛੱਤ ਪਊਗੀ, ਜਿਵੇਂ ਕਿ ਆਪਾਂ ਪਹਿਲਾਂ ਵਲੋਗਾਂ ਵੀਡੀਓ ਦੇ ਵਿੱਚ ਜ਼ਿਕਰ ਕੀਤੇ ਹੀ ਹੈਗਾ। ਤੇ ਹੁਣ ਆਪਾਂ ਤੁਹਾਨੂੰ ਤਾਂ ਤੋਂ ਜਾ ਕੇ ਵਿਊ ਦਿਖਾਉਣੇ ਹੈਗੇ। ਉਹ ਬਾਈ ਤਾਂ ਛੱਤ ਤੇ ਵੀ ਬਸ ਹੋ ਗਈ ਸ਼ੁਰੂਆਤ, ਰੇੜੀ ਭਰ ਕੇ ਆ ਗਈ ਉਹ ਡੋਲਤੀ ਬਾਈ। ਤੇ ਜਮਾਂ ਆਪਾਂ ਜਮਾਂ ਮੌਕੇ ਤੇ ਪਹੁੰਚਿਆ ਹਨਾ ਮੈਂ ਸ਼ੂਟ ਲੈਣ ਵਾਸਤੇ। ਲੋ ਭਾਈ, ਕਾਲਾ ਸਾਡਾ ਵਲੋਗਰ ਉਹ ਖੜਾ ਗਾ ਤੇ ਅਸੀਂ ਆਮੋ ਸਾਹਮਣੇ ਹੋ ਕੇ ਵਲੋਗ ਬਣਾ ਰਹੇ ਹੈਗੇ। ਐ ਬਾਈ ਗੁਰੂ ਮਹਾਰਾਜ ਦੀ ਕਿਰਪਾ ਹੈਗੀ। Best of luck guys, best of luck. ਲੈ ਬਾਈ, ਹੋ ਗਈ ਮਹਾਰਾਜ ਦੀ ਕਿਰਪਾ ਨਾਲ ਸ਼ੁਰੂਆਤ ਹੋ ਗਈ ਬਾਈ। ਤੇ ਬਾਕੀ ਕਿਰਪਾ ਮਹਾਰਾਜ ਦੀ ਹਨਾ। ਤੇ ਬਾਕੀ ਸਾਰੇ ਸੇਵਾਦਾਰ, ਹਾਂ ਇੱਕ ਨੰਬਰ ਹੈਗਾ।
ਕਿੰਨੇ ਘੰਟਿਆਂ 'ਚ ਬਾਈ?
3 ਘੰਟਿਆਂ 'ਚ ਪਾ ਦਾਂਗੇ, ਬੰਦੇ ਵਾਧੂ ਆ ਸੇਵਾਦਾਰ, ਵਧੀਆ ਕੰਮ ਆਪਣਾ ਇੱਕ ਨੰਬਰ ਚੱਲੀ ਜਾਂਦਾ ਜਮਾਂ, 3 ਘੰਟੇ 'ਚ ਲੈਂਟਰ ਪਾ ਦਾਂਗੇ।
ਠੀਕ ਆ ਬਾਈ, ਬੰਦੇ ਸੇਵਾਦਾਰ ਬਹੁਤ ਹੈਗੇ।
ਵਾਧੂ ਵਾਧੂ ਸੇਵਾਦਾਰ ਤਾਂ ਦੇਖੋ ਵਾਧੂ ਵਾਧੂ
ਹੈ ਵਾਧੂ ਬਾਈ ਸੇਵਾਦਾਰ। ਤੇ ਬਾਕੀ
ਸੇਵਾਦਾਰ ਹੋਰ ਵੀ ਆਈ ਜਾਂਦੇ ਆ, ਬਾਹਰਲੇ ਪਿੰਡਾਂ 'ਚੋਂ ਵੀ ਆਈ ਜਾਂਦੇ ਆ ਪੂਰੇ ਆ।
ਹਾਂ ਬਾਈ, ਬਾਕੀ ਬਾਈ ਜਿਵੇਂ ਤੁਸੀਂ ਪੁੱਛ ਹੀ ਲਿਆ ਹਨਾ, ਤੁਹਾਨੂੰ ਦੱਸਦਾ। ਤੇ ਸਾਰੇ ਸੇਵਾਦਾਰ ਬਾਈ ਹੁਣ ਅੱਜ ਕਰਨਗੇ ਨਾਲੇ ਤਾਂ ਮਸਤੀ ਤੇ ਨਾਲੇ ਪਾਉਣਗੇ ਲੈਂਟਰ। ਤੇ ਬਾਕੀ ਬਾਹਰੋਂ ਆਪਣੇ ਪਿੰਡੋਂ ਤੇ ਬਾਹਰਲੇ ਪਿੰਡੋਂ ਨੇੜੇ ਤੇੜਿਓਂ ਹਨਾ ਪੁੱਜਣਗੇ ਸੇਵਾਦਾਰ ਆ ਕੇ। ਆਹ ਤੁਹਾਨੂੰ ਇਹ ਨਾ ਡਿੱਗਦੇ ਫਿਰਦੇ ਆ ਨਾ ਇਹ। ਲੈ ਬਈ ਕੈਂਡੀ ਸੇਵਾਦਾਰ ਲੱਗ ਗਿਆ ਬਾਈ, ਤੇ ਨਾਲ ਹੁਣ ਜਾਊ ਰੇੜੀ ਜੀ ਗਧਾ ਪਾਉਂਦੀ। ਐ ਟੜੈ ਟੜੈ ਐ ਟੜੈ। ਪਹੁੰਚ ਗਏ ਬਾਈ ਸਾਡੇ ਵੀ ਸੇਵਾਦਾਰ, ਸਾਰੇ ਆਪਣੇ ਸੇਵਾਦਾਰ ਆ ਬਾਈ ਹਨਾ। ਜਦੋਂ ਗੁਰੂ ਮਹਾਰਾਜ ਦੇ ਘਰ ਸਾਰਾ ਸਾਂਝਾ ਹੁੰਦਾਗਾ, ਸਾਰੇ ਆਪਣੇ ਭਾਈ ਆ, ਆਪਣੇ ਛੋਟੇ ਵੱਡੇ। ਬਾਕੀ ਸਾਰੇ ਸੇਵਾਦਾਰ ਆਪੋ ਆਪਦੀ ਸੇਵਾ ਤੇ ਲੱਗੇ। ਉਹ ਬਈ ਸਾਰੇ ਸੇਵਾਦਾਰ ਹੈ ਤਾਂ ਇੱਕ ਮਸ਼ੀਨ ਹੈਗੀ ਤੇ ਸੇਵਾਦਾਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸੁੱਖ ਨਾਲ ਬਹੁਤ ਪੁੱਜੇ ਹੋਏ ਆ ਨਾ ਆਪਣੇ ਡੇਰਾ ਬਾਬਾ ਨਾਗਾ ਜੀ ਵਿਖੇ। ਤੇ ਸਾਰੇ ਸੇਵਾਦਾਰ ਕਰੀ ਜਾਂਦੇ ਆ। ਆਹ ਦੇਖੋ, ਹਾਸੀ ਮਜ਼ਾਕ ਆਪਾਂ ਕਰਦੇ ਰਹਿੰਦੇ ਨਾ, ਆਪਦੇ ਨਾਲ ਹੀ ਹਾਸੀ ਮਜ਼ਾਕ ਹੁੰਦੇ ਹੈਗੇ, ਮਜ਼ਾਕ ਕਰਦੇ ਹੈਗੇ। ਸਾਰੇ ਸੇਵਾਦਾਰ ਪੂਰੇ ਪੈਜੈਂਟ ਆ, ਕਹਿਣ ਦਾ ਮਤਲਬ ਪੂਰੇ ਤੇਜ਼ ਹੈਗੇ, ਆਪੋ ਆਪਦੀ ਸੇਵਾ ਤੋਂ ਹਲਦੇ ਨਹੀਂ ਬਈ। ਓਏ ਓਏ ਤੂੰ ਰਹਿਣ ਦੇ, ਉਹ ਰਹਿਣ।